ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯੂਥ ਰੰਗਰੇਟਾ ਏਕਤਾ ਵੱਲੋਂ ਚੇਅਰਮੈਨ ਜੀ, ਜੋ ਕਿ ਜਿਵੇਂ ਸਾਡੇ ਵੀਰ ਗੁਰਲਾਲ ਸਿੰਘ ਜੀ ਨੇ ਦੱਸਿਆ ਵਾ ਕਿ ਕਿਸੇ ਮਸਲੇ ਨੂੰ ਲੈ ਕੇ, ਇਹ ਕਿਸੇ ਧੀ ਭੈਣ ਦੇ ਪਰਿਵਾਰਕ ਮਸਲੇ ਨੂੰ ਲੈ ਕੇ ਕਿਸੇ ਮਸਲੇ ਦੇ ਵਿੱਚ ਇਹ ਬੈਠ ਗਏ ਨੇ ਔਰ ਉਹ ਰੰਜਿਸ਼ ਨੂੰ ਲੈ ਕੇ ਵਿਰੋਧੀ ਪਾਰਟੀ ਨੇ ਇਹਨਾਂ ਦੇ ਘਰ ਵਿੱਚ ਰਾਤ, ਜਿਹਦੇ ਬਾਰੇ ਕਿ ਇਹਨਾਂ ਨੂੰ ਪਤਾ ਵੀ ਨਹੀਂ ਆ, ਆਪਣੇ ਪਰਿਵਾਰ ਵਿੱਚ ਪ੍ਰਸ਼ਾਦਾ ਪਾਣੀ ਛਕਣ ਡੇ ਆ, ਸ਼ਰੇਆਮ ਦੋ ਗੱਡੀਆਂ ਲੈ ਕੇ ਪਿੰਡ ਵਿੱਚ ਉਹਨਾਂ ਨੇ ਅਵਾਰਾਗਰਦੀ ਕੀਤੀ। ਪਹਿਲੇ ਇਹਨਾਂ ਦੇ ਘਰ ਦੇ ਵਿੱਚ ਵੜ ਕੇ ਭੰਨ ਤੋੜ ਕੀਤੀ ਵਾ, ਇਹਨਾਂ ਦੀ ਗੱਡੀ ਦੀ ਵੀ ਭੰਨ ਤੋੜ ਕੀਤੀ ਵਾ ਔਰ ਬੜਾ ਨਗਰ ਦੇ ਵਿੱਚ ਦਹਿਸ਼ਤ ਵਾਲਾ ਮਾਹੌਲ ਬਣਾਇਆ। ਨਜਾਇਜ਼ ਹਥਿਆਰ ਤੇ ਨਜਾਇਜ਼ ਅਸਲੇ ਲੈ ਕੇ ਕਦੀ ਇਹਨਾਂ ਦੀ ਮਾਤਾ ਜੀ ਦੇ ਕੰਨ 'ਤੇ ਰੱਖਿਆ ਗਿਆ ਵਾ ਹਥਿਆਰ, ਕਦੀ ਇਹਨਾਂ ਦੇ ਕੰਨ 'ਤੇ ਰੱਖਿਆ ਗਿਆ ਵਾ। ਬਹੁਤ ਦਹਿਸ਼ਤ ਵਾਲਾ ਮਾਹੌਲ ਜੋ ਬਣਿਆ ਸੀ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਕਾਰਵਾਈ ਇਹ ਕੀਤੀ ਜਾ ਰਹੀ ਹੈ ਕਿ ਜੋ ਥਾਣਾ ਜੰਡਿਆਲਾ ਗੁਰੂ ਡਿਪਟੀ ਸਾਹਿਬ ਨੇ ਦਰਖਾਸਤ ਦਿੱਤੀ ਵਾ, ਡੀਐਸਪੀ ਸਾਹਿਬ ਨੇ ਬਹੁਤ ਭਰੋਸਾ ਦਿਵਾਇਆ ਵਾ ਕਿ ਐਵੀਡੈਂਸ ਦੇ ਆਧਾਰ ਦੇ ਉੱਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਇਹ ਭਰੋਸਾ ਦਵਾਇਆ ਜੀ ਸਾਨੂੰ।
ਗੁਰਲਾਲ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈ ਜੀ ਜੋ ਜੀ ਰੰਗਰੇਟਾ ਯੂਥ ਏਕਤਾ, ਗੁਰਲਾਲ ਸਿੰਘ ਪ੍ਰਧਾਨ, ਪਿੰਡ ਰਸੂਲਪੁਰ ਕਲਾਂ। ਰਾਤ ਕੁਛ ਇਹ ਘਟਨਾ ਆਈ ਆ ਵੀ ਮੈਂ ਆਪਣੇ ਘਰ 'ਚ ਸੀ, ਫੈਮਿਲੀ ਨਾਲ ਬੈਠਾ ਸੀ, ਛਕਣ ਡਿਆ ਪ੍ਰਸ਼ਾਦਾ। ਕੁਛ ਲੋਕ ਆਏ ਆ ਗਿੱਲ ਪਿੰਡ ਤੋਂ, ਉਹਨਾਂ ਨੇ ਘਰ ਵਾਰਦਾਤ ਕੀਤੀ ਆ, ਅਸਲੇ ਨਾਲ ਪਿਸਟਲਾਂ ਨਾਲ ਲੈ ਕੇ ਆਏ ਆ, ਫੁੱਲ ਤਿਆਰੀ 'ਚ ਆਏ ਸੀ ਆਪਣੇ। ਮੇਰੇ ਨਾਲ ਕੋਈ ਗੱਲਬਾਤ ਨਹੀਂ, ਕੋਈ ਕੁਛ ਹੋਇਆ ਨਹੀਂ ਆ, ਬਸ ਇਹੀ ਚੱਕਰ ਵਿੱਚ ਇਹਨਾਂ ਨੇ ਕੁਝ ਆਪਣਾ ਦੁਰਘਟਨਾ ਕੀਤੀ ਆ ਅਤੇ ਕੀਤੀ ਬਹੁਤ ਜ਼ਿਆਦਾ ਮਾੜੀ ਕੀਤੀ ਆ। ਅਤੇ ਕੁਛ ਦਿਨ ਪਹਿਲਾਂ ਹੀ ਸਾਡੇ ਪਿੰਡ ਦੀ ਹੀ ਕੋਈ ਧੀ ਗਈ ਸੀ ਸਾਡੇ, ਉਹਦੇ ਮਸਲੇ ਦੇ ਵਿੱਚ ਆਪਾਂ ਰਾਜੂ ਏਕਤਾ ਵੱਲੋਂ ਆਪਾਂ ਉਹਨਾਂ ਨੇ ਸਾਨੂੰ ਭੇਜਿਆ ਸੀ।
ਜਥੇਬੰਦੀਆਂ ਨੇ ਭੇਜਿਆ ਸੀ ਕਿ ਉਹਨਾਂ ਦੇ ਜਾ ਕੇ ਪੁੱਛੋ ਵੀ ਇਹਨਾਂ ਦਾ ਕੁੜੀ ਕਿੱਥੇ ਆ। ਕੁੜੀ ਪੰਦਰਾਂ ਦਿਨ ਤੋਂ ਲਾਪਤਾ ਸੀ, ਜਿਸ ਦੇ ਨਾਲ ਸਾਡੇ ਨਾਲ ਪ੍ਰਸ਼ਾਸਨ ਵੀ ਗਿਆ ਸੀ, ਮੁਲਾਜ਼ਮ ਵੀ ਗਏ ਸੀ, ਪੁੱਛਣ ਵਾਸਤੇ ਗਏ ਸੀ। ਉਹ ਚੱਕਰ ਦੇ ਵਿੱਚ ਇਹ ਮੇਰੇ ਘਰ ਚੜ੍ਹਾਈ ਕਰਕੇ ਆਏ ਆ ਵੀ ਇਹ ਬੰਦਾ ਕਿਉਂ ਗਿਆ, ਕਿਉਂਕਿ ਸਾਡੀ ਡਿਊਟੀ ਲੱਗੀ ਆ ਜਥੇਬੰਦੀ ਤੋਂ ਵੀ ਤੁਸੀਂ ਜੇ ਕਿਸੇ ਦਾ ਕੋਈ ਧੱਕਾ ਹੁੰਦਾ ਵਾ, ਤੁਸੀਂ ਜ਼ਰੂਰ ਜਾਣਾ ਹਰ ਕਿਸੇ ਦੇ ਘਰ। ਬਸ ਇਹੀ ਚੱਕਰ।
ਕੀ ਨਾਮ ਉਹਨਾਂ ਦਾ ਜਿਹੜੇ ਤੁਹਾਡੇ ਘਰ ਦੇ ਵਿੱਚ ਹਮਲਾ ਕਰਨ ਵਾਸਤੇ ਆਏ ਸੀ?
ਅਜੇ ਗਿੱਲ, ਜਗਜੀਤ ਸਿੰਘ ਜੱਗਾ ਗਿੱਲ ਪਿੰਡ ਤੋਂ, ਕਰਨਵੀਰ ਸਿੰਘ ਗਿੱਲ, ਇੱਕ ਮੁੰਡਾ ਜੱਗੀ ਆ ਗਿੱਲ ਪਿੰਡ ਤੋਂ। ਕੁਛ ਬੰਦੇ ਨਾਲ ਅਣਪਛਾਤੇ ਬੰਦੇ ਆ, ਨਾਲ ਪਿਸਟਲ ਲੈ ਕੇ ਆਏ ਆ, ਠੀਕ ਆ, ਧਮਕੀਆਂ ਦੇ ਗਏ ਆ, ਕੋਈ ਨਹੀਂ ਸਵੇਰੇ ਫੇਰ ਆਵਾਂਗੇ। ਇਸੇ ਕਰਕੇ ਜੋ ਵੀ ਆ ਕਾਨੂੰਨੀ ਕਾਰਵਾਈ ਹੁੰਦੀ ਹੈ, ਸਖਤ ਤੋਂ ਸਖਤ ਕੀਤੀ ਜਾਵੇ ਬਸ।
ਦੱਸਿਆ ਜਾ ਰਿਹਾ ਕਿ ਤੋੜ-ਫੋੜ ਵੀ ਕੀਤੀ ਗਈ ਘਰ ਦੇ।
ਹਾਂਜੀ ਸਰ, ਮੇਰੀ ਗੱਡੀ ਆ ਸ਼ਿਫਟ ਪੀ ਬੀ ਛਿਆਲੀ ਏ ਜੀ ਛਿਆਨਵੇਂ ਛੱਬੀ, ਉਹਦੀ ਭੰਨ ਤੋੜ ਕੀਤੀ ਆ ਔਰ ਜੋ ਵੀ ਸਾਡੇ ਗੇਟ ਦਰਵਾਜ਼ੇ ਸਭ ਭੰਨ ਤੋੜ ਕੀਤੀ ਇਹਨਾਂ ਨੇ। ਜੋ ਵੀ ਲਾਗੇ ਸਾਡੇ ਗੁਆਂਢ ਸਭ ਨੇ ਪਰੇਸ਼ਾਨ ਕੀਤਾ, ਗਾਲਾਂ ਗੰਦੀਆਂ ਕੱਢ ਕੱਢ ਕੇ ਰੋੜੇ ਚਲਾਏ ਆ, ਕਾਫੀ ਇਹਨਾਂ ਨੇ ਹਵਾ ਕੀਤੀ ਆ। ਵੀ ਜੋ ਵੀ ਆ ਹੁਣ ਇਸ ਜਥ- ਜਥੇਬੰਦੀ ਵੱਲੋਂ ਹਰ ਕਿਸੇ ਨਾਲ ਤਾਂ ਚੱਲਣਾ ਪੈਂਦਾ ਵਾ, ਅਸੀਂ ਧੱਕੇਸ਼ਾਹੀ ਨਹੀਂ ਹੋਣ ਦੇਣੀ ਕਿਸੇ ਨਾਲ ਵੀ। ਜੋ ਵੀ ਆ ਤਾਂ ਸਖਤ ਤੋਂ ਕਾਰਵਾਈ ਕੀਤੀ ਜਾਵੇ।
ਕੋਈ ਫਾਇਰਿੰਗ ਵੀ ਕੀਤੀ ਗਈ ਉਹਨਾਂ ਵੱਲੋਂ?
ਸਰ ਫਾਇਰਿੰਗ ਇਹਨਾਂ ਨੇ ਸਾਨੂੰ ਅਸਲਾ ਸ਼ੋਅ ਕਰਾਇਆ ਵੀ ਅਸੀਂ ਅਸਲੇ ਲੈ ਕੇ ਆਏ ਆ। ਕੰਨਾਂ ਤੇ ਲਾਉਂਦੇ ਫੜ ਕੇ, ਕਦੇ ਕਿਸੇ ਨੂੰ ਫੜ ਕੇ ਗਾਂਹ ਕਰ ਦਿੰਦੇ ਸੀ ਵੀ ਅਸੀਂ ਹੁਣ ਗੋਲੀ ਮਾਰਾਂਗੇ, ਇੱਦਾਂ ਕਰਾਂਗੇ। ਜਿਹੜਾ ਜੱਗਾ ਵਾ, ਇਹਨੇ ਬਹੁਤ ਜ਼ਿਆਦਾ ਹਵਾ ਕੀਤੀ ਆ, ਇਹ ਚੜ੍ਹਾਈ ਕਰਨ ਨੂੰ ਫਿਰਦਾ ਹਰ ਟਾਈਮ, ਧਮਕੀ ਦਿੰਦਾ ਜਾਨੋਂ ਮਾਰਨ ਦੀ ਵੀ ਤੈਨੂੰ ਅੱਜ ਮਾਰ ਦਾਂਗੇ, ਕੱਲ੍ਹ ਮਾਰ ਦਾਂਗੇ। ਪਰ ਜੋ ਵੀ ਆ ਹੁਣ ਕਾਨੂੰਨ ਦੇਖੇਗਾ, ਕੋਈ ਪਹਿਲਾਂ ਹੀ ਕਾਨੂੰਨ ਦੇ ਹੱਥ ਵੱਸ ਜੋ ਵੀ ਆ।
ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਗਈ ਤੁਹਾਡੇ ਵੱਲੋਂ?
ਹਾਂ ਸਰ, ਸਵੇਰੇ ਰਾਤ ਮੈਂ ਇੱਕ ਸੌ ਬਾਰਾਂ 'ਤੇ ਵੀ ਕਾਲ ਕੀਤੀ ਸੀ। ਚਲੋ ਆਏ ਸੀ, ਇੰਚਾਰਜ ਆਏ ਸੀ, ਚੌਂਕੀ ਇੰਚਾਰਜ ਆਏ ਸੀ, ਉਹਨਾਂ ਨੇ ਕੀਤਾ ਵਾ, ਪਹੁੰਚ ਕੀਤੀ ਆ। ਹੁਣ ਆਪਣਾ ਡੀ ਐਸ ਪੀ ਸਾਹਿਬ ਨੇ ਪੂ- ਪੂਰਾ ਹੌਸਲਾ ਦਿੱਤਾ ਵਾ ਵੀ ਜੋ ਵੀ ਆ ਸਖਤ ਤੋਂ ਸਖਤ ਕਾਰਵਾਈ ਆਪਾਂ ਕਰਾਂਗੇ, ਆਪਾਂ ਤੁਹਾਡੇ ਨਾਲ ਆ।
ਹਾਂਜੀ, ਕੀ ਨਾਮ ਜੀ?
ਰਣਜੀਤ ਕੌਰ।
ਕੀ ਗੱਲ ਹੋਈ ਹੈ ਜੀ?
ਕੋਈ ਗੱਲ ਤੇ ਨਹੀਂ ਹੋਈ, ਅਸੀਂ ਤੇ ਸ਼ਾਮੀ ਵੀ ਆਏ ਆ, ਗੈਸਟ ਆਏ ਇਹਨਾਂ ਦੇ ਘਰ, ਬੇਟਾ ਨਹੀਂ ਠੀਕ, ਇਸ ਕਰਕੇ ਅਸੀਂ ਉਹਨੂੰ ਲੈ ਕੇ ਆਏ ਹਾਂ ਇੱਥੇ। ਤੇ ਰੋਟੀ ਪਾਣੀ ਖਾਣ ਦੇ ਖਾਂਦਿਆਂ ਖਾਂਦਿਆਂ ਸਾਡੇ ਦਰਵਾਜ਼ੇ ਭੰਨਣ ਲੱਗ ਪਏ ਆਣ ਕੇ ਤੇ ਬਾਹਰ ਗਾਲਾਂ ਗੂਲਾਂ ਕੱਢਣ ਲੱਗ ਪਏ, ਬਾਹਰ ਨਿਕਲੋ, ਬਾਹਰ ਨਿਕਲੋ। ਤੇ ਅਸੀਂ ਬੇਟਾ ਠੀਕ ਨਾ ਹੋਣ ਕਰਕੇ ਅਸੀਂ ਇਹਨਾਂ ਨੂੰ ਵੀ ਨਹੀਂ ਨਿਕਲਣ ਦਿੱਤਾ ਬਾਹਰ, ਜਲਦੀ ਜਲਦੀ ਦਰਵਾਜ਼ੇ ਬੰਦ ਕਰ ਲਏ ਆ ਤੇ ਅਸੀਂ ਬਾਹਰ ਨਹੀਂ ਕੋਈ ਨਿਕਲੇ ਤੇ ਉਹ ਸਾਡੀ ਭੰਨ ਤੋੜ ਕਰ ਗਏ ਆ, ਇੱਟੇ ਚਲਾਏ ਆ ਤੇ ਬਾਹਰ ਆਖਦੇ ਸੀ ਵੀ ਫਾਈਲ ਕਰਨੇ, ਫਾਈਲ ਕਰਨੇ ਆ। ਅਸੀਂ ਡਰਦੇ ਨਿਕਲੇ ਨਹੀਂ ਬਾਹਰ, ਕਿਸੇ ਨੂੰ ਨਿਕਲਣ ਨਹੀਂ ਦਿੱਤਾ।
ਉਹਨਾਂ ਕੋਲ ਹਥਿਆਰ ਵੀ ਹੈਗੇ ਸੀ?
ਹਾਂਜੀ, ਉਹ ਬਾਹਰ ਕਹਿੰਦੇ ਸੀ ਹਾਂ ਅਸੀਂ ਫਾਈਲ ਕਰਨੇ, ਫਾਈਲ ਕਰਨੇ, ਆਵਾਜ਼ ਆਉਂਦੀ ਪੂਰੀ।
ਤੇ ਫਾਇਰ ਕੀਤੇ ਫਿਰ ਉਹਨਾਂ ਨੇ?
ਫੈਲ ਨਹੀਂ ਕੀਤਾ ਉੱਦਾਂ ਇੱਟੇ ਉੱਟੇ ਸਾਡੇ ਆ ਸਾਰੇ ਆ ਵੇਖੋ, ਗੱਡੀ ਵੀ ਭੰਨ ਦਿੱਤੀ ਇੱਧਰ ਆ, ਸਾਰੇ ਇੱਟੇ ਖਿਲਰੇ ਪਏ ਆ। ਉੱਪਰ ਦੀ ਕੰਧਾਂ ਥਾਣੀ ਇੱਟੇ ਮਾਰੇ, ਗੇਟ ਉੱਪਰ ਬੱਤੀਆਂ ਲੱਗੀਆਂ, ਉਹ ਵੀ ਇੱਟਿਆਂ ਨਾਲ ਭੱਜ ਗਈਆਂ।
ਕੌਣ ਲੋਕ ਸੀ?
ਉਹ ਆ ਇੱਥੋਂ ਦੇ ਹੀ ਗਿੱਲਾਂ ਦੇ ਆ ਮੁੰਡੇ ਦੱਸਦੇ।
ਤੇ ਕੋਈ ਪੁਰਾਣੀ ਰੰਜਿਸ਼?
ਉਹ ਤੇ ਸਾਨੂੰ ਕੋਈ ਪਤਾ ਨਹੀਂ ਸੀ ਬੇਟਿਆਂ ਦੀ ਕੋਈ ਗੱਲ ਵੀ ਇਹਨੇ ਇਹ ਤੇ ਆਂਹਦਾ ਮੈਂ ਕਿਤੇ ਗਿਆ ਨਹੀਂ ਆ, ਕੋਈ ਕੁੜੀ ਕੜੀ ਦੀ ਕੋਈ ਗੱਲ ਆਖਦੇ ਵੀ ਕੁੜੀ ਇੱਥੋਂ ਗਈ ਆ ਤੇ ਨਾਲ ਗਿਆ ਵਾ।
ਉਸੇ ਰੰਜਿਸ਼ ਨੂੰ ਲੈ ਕੇ ਜਿਹੜੀ ਤੋੜ ਫੋੜ ਕੀਤੀ?
ਹਾਂਜੀ।
ਤੇ ਹੁਣ ਤੁਸੀਂ ਪੁਲਿਸ ਨੂੰ ਇਤਲਾਹ ਕੀਤੀ ਹੈ?
ਹਾਂਜੀ, ਅਸੀਂ ਉਦੋਂ ਰਾਤੀ ਕਰ ਦਿੱਤੀ, ਉਸੇ ਟਾਈਮ ਹੀ ਅੰਦਰੋਂ ਹੀ ਅਸੀਂ ਫੋਨ ਕਰ ਦਿੱਤਾ ਵੀ ਜਲਦੀ ਆਓ ਸਾਡੇ ਬਾਹਰ ਵੀ ਇੱਦਾਂ ਤਾਂ ਭੰਨ ਤੋੜ ਹੋਣ ਡਈ ਆ। ਉਹ ਥੋੜ੍ਹੀ ਦੇਰ ਬਾਅਦ ਆ ਗਏ ਪੁਲਿਸ ਵਾਲੇ, ਉਹਨਾਂ ਨੇ ਆਣ ਕੇ ਮੌਕਾ ਵੇਖਿਆ।
ਤੇ ਮੌਕੇ ਤੋਂ ਅਹ, ਜਿਹੜੇ ਮੁੰਡੇ ਆਏ ਸੀ ਭੱਜ ਗਏ ਫਿਰ?
ਉਹ ਭੱਜ ਗਏ।
ਹੁਣ ਪੁਲਿਸ ਆ- ਕੀ ਕਾਰਵਾਈ ਕਰ ਰਹੀ ਹੈ?
ਹੁਣ ਤੇ ਜੇ ਪਤਾ ਨਹੀਂ, ਅਜੇ ਤੱਕ ਤੇ ਨਹੀਂ ਕੋਈ ਹੈਗੀ।
ਠੀਕ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਅਤੇ ਮੇਰੇ ਨਾਲ ਪੂਰੀ ਜਥੇਬੰਦੀ ਨਾਲ ਆ ਤੇ ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਇੱਥੇ ਨੁਮਾਇੰਦੇ ਇਕੱਠੇ ਹੋਏ ਆ, ਜੋ ਸਾਡੇ ਗੁਰਲਾਲ ਜੀ ਜਿਨ੍ਹਾਂ ਨੂੰ ਅਸੀਂ ਇਕਾਈ ਪ੍ਰਧਾਨ ਲਗਾਇਆ ਤੇ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਰਾਤੀ ਹਮਲਾ ਹੋਇਆ ਬਹੁਤ ਹੀ ਨਿੰਦਣਯੋਗ ਆ। ਤੇ ਅੱਜ ਅਸੀਂ ਸਾਰੇ ਹੀ ਇੱਥੇ ਇਕੱਤਰ ਹੋ ਕੇ ਡੀਐਸਪੀ ਸਾਹਿਬ ਨੂੰ ਮਿਲੇ ਆ, ਦਰਖਾਸਤ ਦਿੱਤੀ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਿਹੜੀ ਇਹਨਾਂ ਤੇ ਅਸੀਂ ਬਣਦੀ ਕਾਰਵਾਈ ਕਰਾਂਗੇ। ਬਾਕੀ ਗੱਲ ਇੱਕ ਹੋਰ ਹੈ ਕਿ ਕੋਈ ਵੀ ਵੇਖੋ, ਜਿਹੜਾ ਕੋਈ ਅਸੀਂ ਸਮਾਜ ਦਾ ਕੰਮ ਕਰ ਰਹੇ ਹਾਂ ਤੇ ਗੁਰਲਾਲ ਦਾ ਕੋਈ ਪਰਸਨਲ ਕੰਮ ਨਹੀਂ। ਜੇ ਕੁੜੀ ਤੇ ਪੰਜ ਦਸ ਦਿਨ ਤੋਂ ਲਾਪਤਾ ਸੀ, ਇਹ ਮੋਹਤਬਾਰਾ ਤੌਰ ਤੇ ਗਏ ਆ ਤੇ ਇਹਨਾਂ ਕੋਈ ਜ਼ੁਲਮ ਤਾਂ ਨਹੀਂ ਕੀਤਾ। ਜੇ ਕੋਈ ਉਹਨਾਂ ਦੇ ਮਨ ਦੇ ਵਿੱਚ ਕੋਈ ਗੱਲ ਹੀ, ਕੋਈ ਮੋਹਤਬਾਰਾਂ ਨੂੰ ਲੈਂਦੇ, ਕੋਈ ਪੁੱਛਦੇ ਤੇ ਆ ਕੇ ਮੋਹਤਬਾਰਾਂ ਦੇ ਵਿੱਚ ਬਹਿੰਦੇ। ਐਦਾਂ ਕਿਸੇ ਦੇ ਘਰ ਜਿਹੜਾ ਆ ਕੇ ਦਹਿਸ਼ਤ ਪਾਉਣੀ, ਨੁਕਸਾਨ ਕਰਨਾ।
ਲੜਕੀ ਜਿਹੜੀ ਉਹਨਾਂ ਦੇ ਘਰ ਦੇ ਵਿੱਚੋਂ ਲੱਭੀ ਗਈ?
ਲੜਕੀ ਜਿਹੜੀ ਸੀ, ਲੜਕੀ ਜਿਹੜਾ ਮੁੰਡਾ ਲੈ ਗਿਆ, ਲੜਕੀ ਅੱਜ ਤੱਕ ਵੀ ਨਹੀਂ ਆਈ। ਉਹ ਵੀ ਜਿਹੜਾ ਪਰਿਵਾਰ ਹੈ ਲੜਕੀ ਦਾ।
ਨਹੀਂ, ਉਹਨਾਂ ਦਾ ਉਹ ਰਿਸ਼ਤੇਦਾਰ ਹੀ ਜਾਂ ਕੀ ਹਿਸਾਬ ਕਿਤਾਬ ਸੀ?
ਉਹਨਾਂ ਦੇ ਉਹ ਚਾਚੇ ਦਾ ਲੜਕਾ ਸੀ। ਚਲੋ ਅਸੀਂ ਵੀ ਉਹਨਾਂ ਨੂੰ ਇਹੀ ਮੋਹਤਬਾਰਾ ਤੌਰ ਤੇ ਕਿਹਾ ਵੀ ਆਪਾਂ ਜਿਹੜੀ ਲੜਕੀ ਆ ਉਹਨਾਂ ਦੇ ਮਾਂ ਪਿਓ ਦੇ ਹਵਾਲੇ ਕਰ ਦਈਏ ਤੇ ਤੁਹਾਡਾ ਜਿਹੜਾ ਬਹਿ ਕੇ ਕੁ- ਕੁੜੀ ਦੇ ਮਾਂ ਪਿਓ ਮੰਨਦਾ ਸੀ ਵੀ ਆਪਾਂ ਇਹਨਾਂ ਦਾ ਵਿਆਹ ਕਰਾ ਦਾਂਗੇ, ਤੇ ਆਪਾਂ ਮੋਹਤਬਾਰਾ ਤੌਰ ਤੇ ਕਿਹਾ ਵੀ ਇਹਨਾਂ ਨੂੰ ਬਿਠਾ ਕੇ ਇਹਨਾਂ ਦਾ ਹੱਲ ਕਰ ਦਈਏ। ਜਦੋਂ ਮੋਹਤਬਾਰ, ਚਲੋ ਬੜੇ ਮਸਲਿਆਂ ਦੇ ਹੱਲ ਹੋ ਜਾਂਦੇ, ਮੋਹਤਬਾਰਾਂ ਦਾ ਕੰਮ ਹੈ ਹੱਲ ਕਰਾਉਣਾ, ਤੇ ਉਹਨਾਂ ਇਸੇ ਚੀਜ਼ ਇਸੇ ਰੰਜਿਸ਼ ਦਾ ਕਰਕੇ ਜਿਹੜਾ ਇੱਥੇ ਕਾਰਵਾਈ ਕੀਤੀ ਆ, ਇਹਦੇ ਵਿੱਚ ਘਰ ਦੇ ਵਿੱਚ ਹਮਲਾ ਕੀਤਾ।
ਹੁਣ ਕੀ ਮੰਗ ਕੀਤੀ ਜਾ ਰਹੀ ਤੁਹਾਡੇ?
ਹੁਣ ਸਾਡੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਇੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨੂੰ ਇਨਸਾਫ ਦਵਾਇਆ ਜਾਵੇ।
ਸਰ, ਜਿਹੜਾ ਰਸੂਲਪੁਰ ਝਗੜਾ ਹੋਇਆ ਰਾਤੀ, ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਉਹਦੇ ਬਾਰੇ ਮੇਰੇ ਵੀ ਨੋਟਿਸ 'ਚ ਆਈ ਆ ਹੁਣ ਗੱਲ ਆ, ਹੁਣੇ ਹੀ ਘੰਟਾ ਕੁ ਪਹਿਲਾਂ ਹੀ ਦੱਸ ਕੇ ਗਏ ਆ। ਉਹ ਲੜਾਈ ਝਗੜਾ ਜੋ ਇਹਨਾਂ ਦਾ ਹੋਇਆ, ਕੋਈ ਪੁਰਾਣਾ ਇਹਨਾਂ ਦਾ ਚੱਲਦਾ ਉਸ ਵਿੱਚ ਰੰਜਿਸ਼ਬਾਜੀ, ਤੇ ਉਹਦੇ ਸੰਬੰਧ ਵਿੱਚ ਏਐਸਆਈ ਚੌਂਕੀ ਇੰਚਾਰਜ ਦੀ ਮੈਂ ਡਿਊਟੀ ਲਾਤੀ ਆ ਵੀ ਮੌਕੇ ਤੇ ਜਾ ਕੇ ਵੈਰੀਫਾਈ ਕਰੇ, ਜੋ ਵੀ ਅਸਲੀਅਤ ਹੋਊਗੀ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ।